ਲੈ ਮੈਂ ਤਾਂ ਕਮਲੀ ਨੇ ਕਮਲ ਮਾਰ ਲਿਆ। ਲੈ ਜੁਗਨੂ ਦਾ ਤਾਇਆ ਉਧਰ ਭੇਜਤਾ ਤੇ ਹੁਣ ਜੁਗਨੂ ਦੇ ਤਾਏ ਬਿਨਾਂ ਤਾਂ ਸਾਰਾ ਕੰਮ ਖੜਾ ਹੈਗਾ। ਅੱਗੇ ਵਿਚਾਰਾ ਖੇਤ ਬੰਨਿਓ ਨੀਰਾ ਚਾਰਾ ਲਿਆ ਆਉਂਦਾ ਸੀਗਾ ਤੇ ਨਾਲੇ ਤਾਂ ਹੁਣ ਛਿੰਦਰ ਕੰਮ ਕਰਾਉਂਦੀ ਹੈ ਸਾਰਾ ਦਿਨ ਉਹ ਤੋਂ, ਤੇ ਨਾਲੇ ਲੋਕਾਂ ਕੋਲੇ ਕਹਿੰਦੀ ਫਿਰਦੀ ਐ ਮੈਨੂੰ ਰੋਡਾ ਲੱਗ ਗਿਆ ਰੋਟੀਆਂ ਨੂੰ, ਤੇ ਨਾਲੇ ਖਾਂਦੀ ਐ ਚਾਰ ਕਿੱਲਿਆਂ ਦਾ ਠੇਕਾ। ਲੈ ਵੇਖ ਲਾ, ਇੰਨੀਆਂ ਗੱਲਾਂ ਬਣਾਉਂਦੀ ਐ, ਨਾਲੇ ਮੈਨੂੰ ਬਦਨਾਮ ਕਰਦੀ ਫਿਰਦੀ ਐ ਕਿ ਰੋ- ਰੋਟੀ ਦੇਣ ਦੀ ਮਾਰੀ ਨੇ ਉਹਨੇ ਅੱਡ ਕਰਤਾ, ਉਹਨੂੰ ਇੱਧਰ ਭੇਜਤਾ। ਤੇ ਹੁਣ ਮੈਂ ਜਾਂਦੀ ਆ ਉੱਧਰ, ਵੇਖਦੀ ਆ ਜਾ ਕੇ ਕੀ ਕਰਦਾ, ਉਹਨੂੰ ਪੁੱਛਦੀ ਆ, ਬਰਿਆ ਬਰੂ ਕੇ ਵੇਖਾਂਗੇ, ਜੇ ਆ ਗਿਆ ਤਾਂ ਇੱਧਰ ਲਿਆਉਣੇ ਆਗੇ। ਮੈਂ ਤਾਂ ਕਮਲੀ ਨੇ ਵਾਲੇ ਕਮਲ ਵੱਧ ਲਿਆ। ਚੱਲ ਹੁਣ ਮਾਫੀ ਮੂਫੀ ਮੰਗ ਲੂੰਗੀ, ਜਾਨੀ ਆ ਬਹਾਨੇ ਜੇ ਨਾਲ ਲੈ ਕੇ ਆਊਂ ਵੀ ਬਾਈ ਤੂੰ ਉਹ ਆ ਕੇ ਤੇ ਸਾਨੂੰ ਵੀ ਉਹ ਕਰ ਨੀਰੇ ਚਾਰੇ ਦਾ ਉਹਨਾਂ ਤਾਂ ਪਵਾਇਆ ਕਰਾਂਗੇ ਬਾਈ ਤੂੰ ਬਰਿਆ ਬਰੂ ਕੇ, ਨਾਲੇ ਘਰੇ ਲੈ ਕੇ ਆਉਣੇ ਆ ਬਾਈ ਨੂੰ ਵੀ ਇੱਧਰ ਆ ਬਾਈ ਸਾਡੇ ਬੰਨੀ ਵੀ ਮੱਝਾਂ ਭਿੜ ਪਈਆਂ। ਮੈਂ ਤਾਂ ਗਰਾਂ ਜਾ ਕੇ ਆਉਣੀ ਆ, ਬਹਾਨਾ ਜਿਹਾ ਲਾ ਕੇ ਬਾਈ ਨੂੰ ਸੱਦ ਕੇ ਲਿਆਉਣੀ ਆ ਵੀ ਆ ਜਾ ਬਾਈ ਇੱਧਰ, ਜੇ ਆਊਗਾ ਤਾਂ। ਚੱਲ ਦੇਖਦੀ ਆ, ਛਿੰਦਰ ਨਾ ਕਿਤੇ ਗੱਲ ਪੈ ਜੇ। ਚੱਲ ਦੇਖੀ ਜੋ, ਛਿੰਦਰ ਦਾ ਵੀ ਜੇਠ ਆ, ਮੇਰਾ ਵੀ ਜੇਠ ਆ, ਛਿੰਦਰ ਕਿਹੜਾ ਉਹ ਕਰ ਲੂਗੀ ਫਿਰ ਮੇਰਾ।
ਮੈਂ ਤਾਂ ਟਾਈਮ ਵੀ ਨਹੀਂ ਵੇਖਿਆ। ਚਾਹ ਗਾਲਾਂ ਘੁੱਟ ਆ ਜਿਹੜਾ ਉੱਪਰ ਜਿਹੜਾ ਰੋਡਾ ਲੱਗਿਆ, ਹੁਣ ਇੱਧਰ ਆ ਜਾਊਗਾ ਵੀ ਚਾਹ ਦਾ ਟਾਈਮ ਹੋਇਆ ਪਿਆ। ਉਹੀ ਗੱਲ, ਹੁਣ ਤਾਈਂ ਤਾਂ ਉਹਨਾਂ ਦੇ ਕੰਮ ਕਰੀ ਗਿਆ, ਹੁਣ ਮੂੰਹ ਚੱਕ ਕੇ ਜਦੋਂ ਲੜ ਪਈ, ਹੁਣ ਮੈਨੂੰ ਪਿੱਪਲ ਲੱਗ ਗਿਆ। ਤੇ ਉਹੀ ਗੱਲ, ਹੁਣ ਕੀ ਕਰਾਂ? ਚਾਹ ਤਾਂ ਕਰਨੀ ਪਊ ਟਾਈਮ ਤੇ, ਕੀ ਇਲਾਜ ਬਣਾਵਾਂ ਫਿਰ ਜਦੋਂ ਪਿੱਪਲ ਲੱਗ ਗਿਆ।
ਨਹੀਂ ਛਿੰਦਰ, ਕੀ ਕਰੀ ਜਾਂਦੀ ਐ?
ਹਾਂ, ਕੀ ਹੈ?
ਕੀ ਕਰੀ ਜਾਂਦੀ ਐ?
ਕੁਛ ਨਹੀਂ ਕਰਦੀ ਮੈਂ ਤਾਂ ਭੈਣੀ।
ਤੇ ਉਹ ਕਿੱਧਰ ਗਿਆ ਬਾਈ?
ਅੱਜ ਫਿਰਦਾ ਹੋਊਗਾ ਕਿਤੇ, ਇੱਧਰ ਗਿਆ ਹੋਊ ਬਾਹਰ ਨੂੰ।
ਨਹੀਂ, ਮੈਂ ਤਾਂ ਉਹਨੂੰ ਸੱਦਣ ਆਈ ਸੀਗੀ।
ਕਿਉਂ?
ਕਿਉਂ ਕਹਿੰਦੀ ਸਾਡੇ ਤਾਂ ਉਹ ਮੱਖੀ ਦਾ ਨੀ ਮੰਨਿਆ ਦਾ ਕਹਿੰਦੀ ਸੀ, ਮੈਂ ਜਾਣਾ ਸੀਗਾ ਗਰਾਂ।
ਹਾਂ।
ਤੇ ਮੈਂ ਆਖਿਆ, ਮੈਂ ਕਿਹਾ ਵੀ ਉਹਨੂੰ ਜੁਗਨੂ ਦੇ ਤਾਏ ਨੂੰ ਬਾਹ ਜੂਗੀ।
ਹੂੰ।
ਤੇ ਮੈਂ ਕਿਹਾ ਵੀ ਉਹ ਮੰਨਿਆ ਕੋਲੇ ਬਹਿ ਜੂਗਾ।
ਹੂੰ, ਨਾ ਤੇ ਜਦੋਂ ਉਹਨੂੰ ਕੱਢਿਆ ਤੈਨੂੰ ਉਦਾਂ ਹੀ ਨਹੀਂ ਸੀ ਵੀ ਮੈਂ ਕੋਲੇ ਕੌਣ ਬੈਠੂਗਾ?
ਨਹੀਂ ਭੈਣੇ, ਐ ਤਾਂ ਪਤਾ ਸੀ, ਫਿਰ ਹੁਣ ਮੇਰਾ ਬਲੱਡ ਵੱਧ ਗਿਆ ਉਹਦੇ।
ਤੇ ਬਲੱਡ ਤਾਂ ਫਿਰ ਵਧੀ ਜਾਂਦਾ ਅੜ ਕੇ, ਕਦੇ ਉੱਧਰ ਕਦੇ ਉੱਧਰ, ਐ ਨਹੀਂ ਬੜੇ ਲੋਟ ਆਉਂਦਾ। ਹੁਣ ਤਾਂ ਇੱਥੇ ਹੀ ਰਹੂਗਾ ਜਦੋਂ ਇੱਧਰ ਬੈਠਾ ਹੈ।
ਨਹੀਂ ਭੈਣੇ, ਇੱਧਰ ਰੱਖ ਲਈ ਤੂੰ ਤੇ ਕਹਿਣਾ ਮੈਨੂੰ ਹੁਣ ਆਇਆ ਵੀ ਹੁਣ ਮੈਂ ਗਰਾਂ ਜਾਣਾ, ਫਿਰ ਹੁਣ ਆਏ ਸਾਂਝਾ ਬੰਦਾ ਹੈਗਾ ਉਹ।
ਤੇ ਗਰਾਂ ਫਿਰ ਸਾਨੂੰ ਕਾ ਠੇਕਾ ਕਰ ਤੇਰੀ ਗਰਾਂ ਦਾ ਅੜ ਕੇ?
ਤੇ ਠੇਕਾ ਨਹੀਂ ਤਾਂ ਫਿਰ ਅਗਲਾ ਆਪਦੇ ਨੂੰ ਹੁਣ ਬਗਾਨੇ ਨੂੰ ਥੋੜਾ ਮੈਂ ਜੇ, ਅਹ, ਹੋਰ ਕਿਸੇ ਨੂੰ ਸੱਦੂਗੀ, ਤੂੰ ਕਹਿੰਦੀ ਕਿ ਫਲਾਣੇ ਨੂੰ ਸੱਦ ਕੇ ਬਾਹਰ ਤੱਕ ਘਰੇ।
ਨਹੀਂ ਤੇ ਉੱਧਰ ਵੀ ਆਪਦੇ ਸੀ ਤੇ ਘਰੋਂ ਕੱਢਿਆ ਸੀ।
ਨਹੀਂ, ਬਾਹਰ ਨੇ ਉਹਤੇ ਕੱਢਿਆ ਸੀਗਾ, ਫਿਰ ਉਹਦੇ ਕੋਈ ਗੱਲ ਸੀ ਤਾਂ ਹੀ ਕੱਢਿਆ ਸੀ, ਤੇ ਮੇਰਾ ਬਲੱਡ ਵੱਧ ਗਿਆ।
ਫਿਰ ਭੈਣੇ ਰੋਜ਼ ਨਹੀਂ ਐ ਲੋਟ ਆਉਂਦਾ ਵੀ ਕਦੇ ਉੱਧਰ ਕਦੇ ਉੱਧਰ, ਹੁਣ ਸਾਡੇ ਨਾਲ ਰਲ ਗਿਆ ਤਾਂ ਆਪਦੇ ਨਾਲ ਰੱਖਾਂਗੇ।
ਚੱਲ ਕੋਈ ਨਾ, ਤੁਸੀਂ ਰੱਖ ਲਿਓ ਆਪਦੇ ਨਾਲ ਤੇ ਫਿਰ ਹੁਣ ਅੱਜ ਦਾ ਦਿਨ ਤਾਂ ਮੈਂ ਜਾਣਾ ਹੈਗਾ ਤੇ ਫਿਰ ਮੈਨੂੰ ਨੀ ਪਤਾ ਤੇ ਬਾਈ ਨੂੰ ਦੱਸ ਮੈਨੂੰ ਕਿੱਥੇ ਬਾਈ।
ਬਾਈ ਬਾਹਰ ਨੂੰ ਗਿਆ, ਭਾਲ ਲੈ ਜਾ ਕੇ, ਕੀ ਪਤਾ ਬੰਦੇ 'ਚ ਕਿੱਥੇ ਬੈਠਾ ਹੋਊਗਾ।
ਚੱਲ ਕੋਈ ਨਾ, ਫਿਰ ਮੈਂ ਆਪੇ ਵੇਖ ਲੂੰ, ਜੇ ਬਾਈ ਆ ਗਿਆ ਤਾਂ ਮੈਂ ਤੂੰ ਸੁਨੇਹਾ ਲਾ ਦੂੰਗੀ ਭਾਈ ਕਹਿ ਆਈ ਸੀਗੀ ਭੈਣ ਤੇਰੀ ਉੱਧਰ ਵੀ ਪਸ਼ੂਆਂ ਕੋਲੇ ਬੈਠਣ ਨੂੰ ਜਾਣਾ ਕਰਾਂ।
ਮੈਥੋਂ ਤਾਂ ਕੋਈ ਕਿਸੇ ਨੂੰ ਸੁਨੇਹੇ ਨਹੀਂ ਲੱਗਦੇ, ਲਾ ਦੀ ਸੁਨੇਹੇ, ਹੁਣ ਮੈਨੂੰ ਸੁਨੇਹੇ ਲਾਉਣ ਆ ਗਈ।
ਲੈ, ਤੇ ਸੁਨੇਹਾ ਲਾਉਣ ਨੂੰ ਜੇ ਤਾਂ ਸੋਨੂੰ ਕੋਈ ਕੰਮ ਹੋਏ ਉਹਦੇ ਫਿਰ ਮੈਂ ਨਹੀਂ ਜਾਇਆ ਆਖਣਾ।
ਤੇ ਸਾਨੂੰ ਕੀ ਕੰਮ ਪਿਆ ਆ ਤੇ ਜਿੱਥੇ ਕਿਤੇ ਜਾਣਾ ਤਾਂ ਜਿੰਦੇ ਕੁੰਡੇ ਲਾ ਕੇ ਵਗ ਜਾਣੇ, ਤੂੰ ਵਗ ਜਾ।
ਨਹੀਂ, ਜਿੰਦੇ ਕੁੰਡੇ ਲਾ ਜੂ, ਪਸ਼ੂਆਂ ਦਾ ਕਿੱਥੋਂ ਲਾ ਦੂੰ? ਪਸ਼ੂ ਭਿੜ ਪਏ ਮਗਰੋਂ ਫੇਰ ਕੀ ਕਰਨ ਨੂੰ ਬੈਰ ਨੇ ਮਈਆਂ ਭਿੜ ਪੈਂਦੀਆਂ।
ਫਿਰ ਆਪਣੇ ਭੇੜ ਨਾ ਭੇੜ, ਸਾਨੂੰ ਕਿਹੜਾ ਠੇਕਾ ਕਰੇ।
ਨਾ ਭੈਣੇ, ਇਹ ਤਾਂ ਕੰਮ ਤੇਰਾ ਮਾੜਾ ਹੈਗਾ। ਐਂ ਤਾਂ ਨੀ ਕਰਦਾ ਹੁੰਦਾ ਅਗਲਾ, ਸਰੀਕਾ ਹੀ ਤਾਂ ਸੌ ਵਾਰੀ ਆਪਾਂ ਲੜਦੇ ਆ, ਸੌ ਵਾਰੀ ਇੱਕੋ ਜਿਹੇ ਹੁੰਦੇ ਆ।
ਆ ਲੜਦੇ ਆ। ਉਹਦੇ ਤਾਂ ਮੂੰਹ ਨਹੀਂ ਬੋਲੀ, ਸੌ ਸੌ ਕੁਛ ਬੋਲੀ ਉਹਨੂੰ। ਹੁਣ ਛੇਤੀ ਜੂਨ ਨੂੰ ਤਾਏ ਦਾ ਮੋਹ ਆਉਣ ਲੱਗ ਗਿਆ ਇਹਨੂੰ, ਆ ਗਈ ਸੱਦਣ ਇੱਥੇ। ਫੇਰ ਮੈਂ ਸਪੜਦੀਆਂ ਸੀ ਕੀ ਕਰਕੇ ਭਿੜੀ ਜਾਣ ਚੌਦਾਂ ਵਾਰੀ। ਹੁਣ ਅੱਗ ਲੱਗੀ ਹੋਊ, ਕਿਸੇ ਨੇ ਉਂਗਲ ਲਾਤੀ ਹੋਊਗੀ ਵੀ ਉਹਦੇ ਨਾਲ ਜ਼ਮੀਨ ਹੈ, ਵੀ ਮਿੱਠੀ ਪਾਏ ਪਿਆਰੀ ਹੋ ਕੇ ਤੂੰ ਲਿਆ, ਕਿਤੇ ਛਿੰਦਰ ਨਾਲ ਉਹਦਾ ਠੇਕਾ ਲੈ ਲਿਆ ਕਰੀ। ਜੇ ਰੋਟੀਆਂ ਸਾਡੇ ਝੁਲਸੂ ਫਿਰ ਠੇਕਾ ਵੀ ਅਸੀਂ ਲਵਾਂਗੇ, ਹੋਰ ਕੌਣ ਲਊਗਾ? ਹੁਣ ਠੇਕੇ ਦੇ ਰੌਲੇ ਆ, ਹੋਰ ਕੋਈ ਰੌਲਾ ਨਹੀਂ। ਤਾਂ ਹੀ ਆਈ ਉਧਰ ਪੂਛ ਚੱਕ ਕੇ। ਤੇਰੇ ਨਾਲ ਤਾਂ ਮੈਂ ਹੁਣੇ ਆ ਜਾਣਾ, ਦੇ ਦੀ ਬਾਈ ਨੂੰ ਸੁਨੇਹਾ, ਦੇਊਂ ਬਾਈ ਨੂੰ ਸੁਨੇਹਾ ਕਿ ਤੇਰਾ ਜੀ ਜਾਣਦਾ ਹੈ। ਮੈਂ ਜਮਾਂ ਨੀ ਦੱਸਦੀ, ਆਪੇ ਆ ਕੇ ਜੇ ਕਿਤੋਂ ਪਤਾ ਲੱਗ ਗਿਆ ਤਾਂ ਲੱਗ ਜੇ, ਤੇ ਮੈਂ ਨਹੀਂ ਦੱਸਦੀ ਆਪਦੇ ਮੂੰਹੋਂ। ਕਿਉਂ ਦੱਸਾਂ ਮੈਂ ਆਪਦੀ ਰੋਟੀ 'ਚ ਲੱਤ ਮਾਰਨੀ? ਇੰਨਾ ਠੇਕਾ ਆਉਂਦਾ ਸਾਨੂੰ, ਤਾਂ ਮੌਜ ਕਰਦੇ ਆ, ਫਿਰ ਉਹੀ ਪੈਸੇ ਸਾਡੇ ਘਰੋਂ ਲੱਗਿਆ ਕਰਨਗੇ।
ਬਾਈ ਨੂੰ ਇੱਧਰ ਵੇਖਦੇ ਆ। ਆ ਪਿਆ ਬਾਈ ਤਾਂ। ਬਾਈ ਤੇ ਉਹ ਉਧਰ ਅਸੀਂ ਨਾ ਗਰਾਂ ਜਾ ਕੇ ਆਉਣਾ ਸੀਗਾ ਤੇ ਉਧਰ ਪੈ ਜਾਂਦਾ ਵੀ ਤੇ ਤੂੰ ਉਧਰ ਬਹਿ ਜਾ ਕੇ।
ਹਾਂ। ਕੋਈ ਨਹੀਂ, ਆ ਜਾਣਾ ਤੂੰ ਚੱਲ।
ਜਾਨ
ਚਾਹ ਚੂ ਕਰਦੀ ਆ, ਚਾਹ ਪੀਣਾ ਪੀਊਂਗਾ ਮੈਂ ਆ ਕੇ।
ਨਾ ਕੋਈ ਨਾ, ਮੈਂ ਚਾਹ ਕਰ ਲੈਣੀ ਹੈਗੀ ਤੇ ਆ ਜਾ ਫਿਰ, ਅਸੀਂ ਜਾਣਾ ਹੈਗਾ।
ਅੱਜ ਇਹ ਕਿਵੇਂ ਸੱਦਣ ਆ ਗਈ ਮੈਨੂੰ ਹੈ? ਕੋਈ ਗੱਲ ਹੈ ਜਿਹੜੀ ਸੱਦਣ ਆਈ ਹੈ? ਅੱਗੇ ਤਾਂ ਕਦੇ ਨੇ ਆਖਿਆ ਨਹੀਂ ਵੀ ਸਾਡੇ ਘਰੇ ਆ ਜਾ। ਦੇਖੋ ਜਾਂ ਚੱਲਦਾ, ਮੈਂ ਪਤਾ ਲੈਣਾ ਜਾ ਕੇ ਕੀ ਕਹਿੰਦੀ ਹੈ। ਅੱਜ ਕੋਈ ਗੱਲ ਤਾਂ ਹੈ ਵਿੱਚੋਂ, ਕੋਈ ਦਾਲ ਚ ਕਾਲਾ ਕਾਲਾ ਜਿਹੜੀ ਸੱਦਣ ਆਈ ਹੈ। ਗਰਾਂ ਤਾਂ ਇਹ ਅੱਗੇ ਵੀ ਜਾਂਦੇ ਰਹਿੰਦੇ ਨੇ, ਅੱਗੇ ਕਿਹੜਾ ਇਹ ਗਰਾਂ ਨਹੀਂ ਜਾਂਦੇ? ਅੱਗੇ ਤਾਂ ਮੈਨੂੰ ਕਦੇ ਕਿਹਾ ਹੀ ਨਹੀਂ, ਕੋਲ ਦੀ ਲੰਘ ਜਾਂਦੇ ਨੇ, ਛੂੰ ਛੂੰ ਕਰਦੇ ਦੋਨੇ ਜੀ। ਮੁੰਡਾ ਵੀ ਲੰਘ ਜਾਂਦਾ, ਆਪ ਵੀ ਦੋਨੇ ਜੀ ਆਪ ਲੰਘ ਜਾਂਦੇ ਨੇ। ਅੱਜ ਹੈ ਤਾਂ ਦਾਲ ਚ ਕਾਲਾ। ਚੱਲ ਵਗ ਚੱਲਦੇ ਹਾਂ, ਕਹਿ ਕੇ ਗਈ ਆ ਦਰਮਾਨਾ ਚਾਹ ਚੂਹ ਪੀਵਾਂਗੇ ਤਾਂ ਕਰਾ ਕੇ ਚੰਗੀ ਜਾਂ ਗੱਲਾਂ ਬਾਤਾਂ ਮਾਰਾਂਗੇ ਉਹਦੇ ਨਾਲ, ਕਿਤੇ ਛਿੰਦਰ ਨੂੰ ਵੀ ਨਾ ਪਤਾ ਲੱਗ ਜੇ, ਕਿਤੇ ਇਹਦੇ ਕੰਨੂ ਵੀ ਨਾ ਜਾਵਾਂ ਮੈਂ। ਚੱਲ ਚੱਲਦਾ ਮੈਂ ਜਾਨਾ। ਜਾਵਾਂ ਕਰ ਲਈ ਨੇ ਚਾਹ ਚੂ, ਕਰ ਲਈ ਚਾਹ ਚੂ?
ਧਰੀ ਜਾਂਦੀ ਆ ਬਾਈ ਚਾਹ, ਬਹਿ ਜਾ, ਤੈਨੂੰ ਮੈਂ ਵਧੀਆ ਚਾਹ ਕਰਕੇ ਪਿਉਣੀ ਆ। ਲੌਂਗ ਲਾਚੀਆਂ ਪਾ ਕੇ ਕੰਡੇ ਵਾਲੀ ਚਾਹ ਪਿਆਉ, ਬਹਿ ਜਾ।
ਅੱਛਾ ਅੱਛਾ, ਵਧੀਆ ਜੀ ਬਣਾ ਲਈ?
ਵਧੀਆ ਹੀ ਬਣਾਊ।
ਦੁੱਧ 'ਚ ਪੱਤੀ ਪਾ ਲਈ?
ਦੁੱਧ 'ਚ ਪੱਤੀ ਪਾ ਦੂੰ, ਜਿਹੋ ਜਿਹੀ ਕਹੇਗਾ ਉਹੋ ਜਿਹੀ ਪਿਆ ਦੂੰ।
ਆਹੋ, ਵਧੀਆ ਸੌਂਫ ਸੌਂਫ ਪਾ ਕੇ ਨਾ, ਲੌਂਗ ਲਾਚੀਆਂ ਪਾ ਕੇ ਵਧੀਆ ਬਣਾਈ।
ਵਧੀਆ ਪਿਆਊ ਮੈਂ ਕਿਹਾ ਕੰਡੇ ਵਾਲੀ ਚਾਹ ਤੈਨੂੰ ਕਿ-
ਛਿੰਦਰ ਤਾਂ ਨਾ ਟੋਬੇ ਪਾਣੀ ਜਿਹਾ ਬਣਾ ਕੇ ਫੜਾ ਦਿੰਦੀ ਆ, ਮੈਨੂੰ ਜਮੇ ਨਹੀਂ ਸਵਾਦ ਲੱਗਦੀ ਉਹ ਚਾਹ।
ਤੂੰ ਤੈਨੂੰ ਆਖਿਆ ਤਾਂ ਹੈ ਵੀ ਤੂੰ ਇੱਧਰ ਰਹਿ ਸਾਡੇ ਬੰਨੀ, ਤੂੰ ਕਿਹੜਾ ਗੱਲ ਸੁਣਦਾ?
ਬਾਅਦ ਤੈਨੂੰ ਪਤਾ ਏਦਾਂ ਤਾਂ ਤੇਰੇ ਕੰਨੀ ਰਹਿ ਕੇ ਰਾਜੀ ਸੀ। ਹੁਣ ਜਦੋਂ ਤੂੰ ਉਹਦਾ ਮੇਰੇ ਨਾਲ ਲੜ ਕੇ ਕੱਢਤਾ, ਹੁਣ ਮੈਂ ਬਾਗ ਗਿਆ ਨੇ ਤੇਰੇ ਚਾਰ ਕਿੱਲੇ ਜ਼ਮੀਨ ਦੇ ਗਏ।
ਜ਼ਮੀਨ ਦੇ ਗਏ, ਹੁਣ ਮੈਂ ਤੈਨੂੰ ਉਹੀ ਤਾਂ ਕਹਿੰਦੀ ਹਾਂ, ਮੈਥੋਂ ਗਲਤੀ ਹੋ ਗਈ। ਹੁਣ ਉਹ ਗਲਤੀ ਮੈਂ ਤਾਂ ਗਲਤੀ ਮੰਨੀ ਜਾਂਦੀ, ਮੇਰਾ ਤਾਂ ਬਲੱਡ ਵਧਿਆ ਪਿਆ ਸੀਗਾ।
ਗਲਤੀ ਹੋ ਗਈ। ਵਧਿਆ ਪਿਆ ਸੀ, ਤੂੰ ਤਾਂ ਉਹ ਮੇਰੇ ਨਾਲ ਲੜ ਪਈ, ਅਗਰ ਤੂੰ ਮੇਰੇ ਆਹ ਚੁੰਨੀ ਦੇ ਹੱਥ ਲਾਤਾ। ਕਿਹਦਾ ਮੈਂ ਤੇਰੀ ਚੁੰਨੀ ਦੇ ਹੱਥ ਲਾਇਆ ਸੀ?
ਲੈ ਫਿਰ ਉਹ ਮ- ਮ- ਗਲਤੀ ਮੰਨੀ ਤੇ ਜਾਨੀ ਵੀ ਗਲਤੀ ਹੋ ਗਈ, ਮੈਥੋਂ ਨਹੀਂ ਪਤਾ ਲੱਗਿਆ, ਮੈਨੂੰ ਮੇਰਾ ਬਲੱਡ ਵੱਧ ਗਿਆ, ਮੇਰਾ ਬਲੱਡ ਵੱਧਦਾ ਹੈ।
ਮੈਂ ਤਾਂ ਮੈਂ ਤੇਰਾ ਜੇਠ ਸਾਦਾ ਸੰਤਾ ਵਰਗਾ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦਾ।
ਮੈਂ ਕਦੋਂ ਕਹਿੰਦੀ ਕਹਿੰਦਾ ਹੈ। ਚੱਲ ਹੁਣ ਤੂੰ ਐ ਮੈਂ ਇਦਾਂ ਦੱਸਤਾ ਵੀ ਹੁਣ ਤੂੰ ਛਿੰਦਰ ਦੇ ਚੁੱਲ੍ਹੇ ਤੇ ਨਹੀਂ ਜਾਣਾ।
ਹਾਂ, ਤੁਸੀਂ ਮੇਰੀ ਸੇਵਾ ਕਰੋ, ਚਾਰ ਕਿੱਲੇ ਬਾਹਣ ਦੇ ਮੇਰੇ ਕੋਲੇ।
ਆ ਮੈਂ ਤੈਨੂੰ ਦੱਸਤਾ ਵੀ ਹੁਣ ਤੂੰ ਛਿੰਦਰ ਦੇ ਚੁੱਲ੍ਹੇ ਤੇ ਨਹੀਂ ਜਾਣਾ, ਤੂੰ ਇੱਧਰ ਹੀ ਰਹੀ, ਅਸੀਂ ਇੱਥੇ ਰੋਟੀ ਦੇਵਾਂਗੇ ਤੈਨੂੰ ਆਪੇ ਵਧੀਆ। ਜਿਹੇ ਜੀ ਰੋਟੀ ਖਾਣੀ ਹੈ, ਰੋਟੀ ਖਾਈ, ਚਾਹ ਪਾਣੀ ਪੀ, ਮੌਜ ਨਾਲ ਤਾਂ ਨਹਾ ਧੋ ਕੇ ਪੈ ਜਾ ਕਰੀ, ਪੱਖਾ ਛੱਡ ਕੇ, ਕੂਲਰ ਛੱਡ, ਏਸੀ ਛੱਡ, ਕੁਛ ਮਰਜ਼ੀ ਛੱਡ ਕੇ ਪਈ, ਕੋਈ ਨਹੀਂ ਤੈਨੂੰ ਰੋਕਦਾ ਟੋਕਦਾ।
ਹੁਣ ਤਾਂ ਨਹੀਂ ਕੁਛ ਕਹਿੰਦੀ ਫਿਰ ਤੂੰ ਮੈਨੂੰ।
ਮੌਜ ਨਾਲ ਦਾ ਉੱਥੇ ਤਾਂਸ ਖੇਡਿਆ ਕਰੀ ਜਾ ਕੇ ਬੋੜਾ ਥੱਲੇ।
ਛਿੰਦਰ ਤਾਂ ਸਾਰਾ ਦਿਨ ਮੈਥੋਂ ਕੰਮ ਕਰਾਈ ਜਾਂਦੀ ਆ, ਭਾਂਡੇ ਮੈਥੋਂ ਮਜਾਉਂਦੀ ਆ।
ਨਾ ਲੋਕਾਂ ਕੋਲੇ ਕਹਿੰਦੀ ਫਿਰਦੀ ਹੈਗੀ ਕਿ ਹੋਰ ਇੱਕ ਵੀ ਤਾਂ ਰੋਡਾ ਲੱਗ ਗਿਆ, ਉਹਨਾਂ ਨੇ ਕੱਢਤਾ, ਨਾਲ ਤਾਂ ਜ਼ਮੀਨ ਦੋ ਸਾਲ ਹੋ ਗਏ ਜ਼ਮੀਨ ਵਾਹੀ ਜਾਂਦੀ ਹੈ ਤੇ ਨਾਲੇ ਨਾਲੇ ਬਦਨਾਮ ਕਰਦੀ ਫਿਰਦੀ ਹੈ।
ਚਾਰ ਚਾਰ ਕਿੱਲੇ ਬਾਣ ਦੇ ਠੇਕਾ ਤਿੰਨ ਲੱਖ ਲੈ ਕੇ ਨਾ ਆਪਦੇ ਕੋਲੇ ਰੱਖ ਲੈਂਦੀ, ਮੈਨੂੰ ਪੰਜੀ ਨਹੀਂ ਦਿਖਾਉਂਦੀ ਪੰਜੀ।
ਤੂੰ ਵੀ ਉਹਨਾਂ ਦੀ ਲੋਟ ਆਇਆ, ਸਾਨੂੰ ਤਾਂ ਤੂੰ ਵੀ ਪੈਰ ਤੇ ਪਾ- ਪਾਣੀ ਪੈਂਦਾ, ਸਾਡੇ ਵਿੱਚ ਤਾਂ ਤੂੰ ਵੀ ਕਹਿ ਜਾਂਦਾ ਸੀਗਾ।
ਮੈਂ ਤਾਂ ਦਸ ਰੁਪਏ ਗੋਲੀਆਂ ਨੂੰ ਨਹੀਂ ਦਿੰਦੀ ਛਿੰਦਰ।
ਜਿੰਦੀ ਤੇ ਫਿਰ ਹੁਣ ਹੁਣ ਪਤਾ ਲੱਗਿਆ ਨਾ ਤੈਨੂੰ ਵੀ, ਹੁਣ ਆਨੇ ਵਾਲੇ ਥਾਂ ਆ ਗਿਆ ਤੂੰ ਵੀ।
ਮੈਨੂੰ ਹੁਣ ਮੈਂ ਕੀ ਕਰਾਂ ਜੇ ਤੂੰ ਕੱਢਤਾ ਉਧਰ, ਫਿਰ ਮੈਂ ਕਿਸੇ ਪਾਸੇ ਦਾ ਰੋਟੀ ਖਾਵਾਂ? ਮੈਥੋਂ ਆਪ ਤਾਂ ਪੱਕਦੀਆਂ ਨਹੀਂ, ਹੱਥ ਮੈਥੋਂ ਮਚਾਈ ਦੇ ਨਹੀਂ। ਜੇ ਮੇਰੇ ਕੋਲ ਚਾਰ ਕਿੱਲੇ ਜ਼ਮੀਨ ਦੇ ਆ ਮੇਰੇ
ਫਿਰ ਹੁਣ ਤੈਨੂੰ ਕਹੇ ਤਾਂ ਵੀ ਤੂੰ ਹੁਣ ਇੱਧਰ ਬਹਿ ਆਇਆ ਥਾ ਤੇ ਇੱਥੇ ਹੀ ਰਹਿ ਤੇ ਇੱਥੇ ਤੈਨੂੰ ਚਾਹ ਪਾਣੀ ਸਾਰਾ ਕੁਛ ਬੈਠੇ ਨੂੰ ਮਿਲੂਗਾ।
ਉਹ ਮੇਰੇ ਤਾਂ ਭੈਣ ਲੈ ਕੇ ਜਾਂਦੀ ਸੀ, ਕਹਿੰਦੀ ਮੇ- ਮੇਰੇ ਨਾਲ ਚੱਲ, ਇਹਨਾਂ ਨੂੰ ਠੇਕਾ ਖਵਾਈ ਜਾਣਾ। ਮੈਂ ਆਖਿਆ ਮੈਂ ਨਹੀਂ ਭਾਈ ਤੇਰੇ ਸਹੁਰੀ ਜਾਂਦਾ, ਮੈਂ ਨਹੀਂ ਤੇਰੇ ਤੇਰੇ ਪ੍ਰਾਹੁਣੇ ਨਾਲ ਮੇਰੀ ਬਣਦੀ ਨਹੀਂ। ਮੈਂ ਕੁੱਟਿਆ ਸੀ ਉਦੋਂ, ਉਹ ਤੰਗ ਜੇ ਕਰਦਾ ਸੀ ਆਪਣੀ ਭੈਣ ਨੂੰ, ਕੁੜੀ ਨੂੰ ਆਪਣੀ ਨੂੰ।
ਅੱਛਾ, ਹਾਂ ਹਾਂ ਹਾਂ, ਚਲੋ ਉਹ ਹੁਣ ਕੁੜੀਆਂ ਕੋਲ ਤਾਂ ਜਾਂਦਾ ਵੀ ਸੋਹਣਾ ਲੱਗਦਾ ਜਦੋਂ ਦੋ ਭਰਾ ਹੈਗੇ ਨਾ।
ਤੇ ਨਹੀਂ ਉਹ ਤਾਂ ਐਡਾ ਭੈੜਾ ਪ੍ਰਾਹੁਣਾ, ਜੇ ਮੈਂ ਵਗ ਗਿਆ ਜ਼ਮੀਨ ਹੀ ਨਾ ਲਵਾ ਲੂ ਮੈਥੋਂ, ਤੁਸੀਂ ਫਿਰ ਜਪਕਦੇ ਫਿਰੋ ਦੋਨੇ ਘਰ।
ਨਾ ਅਸੀਂ ਜਾਣ ਹੀ ਦਿੰਦੇ, ਤੈਨੂੰ ਕਹਿ ਵੀ ਹੁਣ ਤੈਨੂੰ ਮੂੰਹੋਂ ਮੰਗੀ ਚੀਜ਼ ਮਿਲਿਆ ਕਰੂਗੀ, ਤੂੰ ਜਾਣ ਦੀ ਤੈਨੂੰ ਲੋੜ ਨਹੀਂ।
ਆਹੋ, ਮੈਂ ਤਾਂ ਜਾ ਕੇ ਵੀ ਰਾਜੀ ਨਹੀਂ।
ਮਿਲਣ ਜਾਣਾ ਹੈ, ਸਿੰਦਰ ਕੋਲੇ ਅਹ ਸਿੰਦਰ ਕੋਲੇ ਊਂ ਜਾਣਾ, ਕੰਮ ਧੰਦਾ ਕੋਈ ਬਾਹਰ ਅੰਦਰ ਜਾਂਦੇ ਉਹ ਉਦੋਂ ਜਾ ਸਕਦਾ ਹੈ। ਉਦੋਂ ਅਸੀਂ ਤੈਨੂੰ ਰੋਕਦੇ ਨਹੀਂ ਤੇ ਪਰ ਊਂ ਅਸੀਂ ਤਾਂ ਆਪਦੇ ਨਾਲ ਰਲਾਵਾਂਗੇ ਹੁਣ, ਅਸੀਂ ਨੀ ਤੈਨੂੰ ਜਾਣ ਦਿੰਦੇ।
ਮੈਂ ਤਾਂ ਤੇ ਤੇਰੇ ਨਾਲ ਹੀ ਰਹਿ ਕੇ ਰਾਜੀ ਸੀਗਾ। ਮੈਂ ਤਾਂ ਛਿੰ
ਬਸ ਫਿਰ ਅਸੀਂ ਰੱਖਾਂਗੇ ਹੁਣ ਤੈਨੂੰ ਤਾਂ, ਅਸੀਂ ਤਾਂ ਆਪਦਾ ਲੀੜਾ ਕੱਪੜਾ ਲਿਆ ਤੇ ਆਪਦਾ ਇੱਧਰ ਹੀ ਰਹਿ।
ਛਿੰਦਰ ਕੋਲ ਮੈਂ ਤਾਂ ਜਾ ਕੇ ਹੀ ਰਾਜੀ ਨਹੀਂ ਸੀ, ਉਹਦਾ ਭੈੜੀ ਐ।
ਤੇ ਪਰ ਉਹ ਤਾਂ ਹੁਣ ਤੈਨੂੰ ਅੱਧੇ ਨਹੀਂ ਪਤਾ ਸੀ ਭੈੜੀ ਐ, ਉਹ ਤੇ ਕਿਹੜਾ ਤੈਨੂੰ ਥਾਲ ਲਾਉਂਦੀ ਸੀ।
ਲੀੜੇ ਮੈਂ ਆਪਦੇ ਆਪ ਲੀੜੇ ਮੈਂ ਆਪਦੇ ਆਪ ਧੋਣਾ।
ਤੇ ਫਿਰ ਮੈਂ ਤਾਂ ਤੈਨੂੰ ਪਹਿਲਾਂ ਕਹੀ ਜਾਨੀ ਉਹ ਕਿਹੜਾ ਤੈਨੂੰ ਥਾਲ ਲਾਉਂਦੀ ਸੀ।
ਆਪ ਮੰਜੇ ਤੇ ਚੜ੍ਹ ਕੇ ਬੈਠੇ ਨੇ, ਮੈਨੂੰ ਕਹਿੰਦੇ ਸੁੰਬਰ ਦੇ।
ਲੈ ਵੇਖ ਲਾ ਨਾ, ਬੰਦਿਆਂ ਤੋਂ ਸੰਭਰਾਉਂਦਾ ਹੁੰਦਾ ਅਗਲਾ, ਬੰਦੇ ਸੋਹਣੇ ਲੱਗਦੇ ਸੰਭਰ ਤੇ।
ਹਾਂ, ਸੁੰਬਰਨਾ ਪੈਂਦਾ ਫਿਰ ਪਾ ਜਾਂਦੀ ਆ, ਕਹਿੰਦੀ ਮੇਰਾ ਸਿਰ ਦੁਖਦਾ ਕਿ ਮੇਰਾ ਸੁੰਬਰੀ ਜੀ ਤੂੰ, ਲੈ ਜੀ ਤੂੰ ਭਾਂਡੇ ਧੋ ਦੇ।
ਲੈ ਬਹਾਨੇ ਲਾਉਂਦੀ ਐ, ਕੁਛ ਨੀ ਦੁਖਦਾ, ਚੁਗਲੀਆਂ ਕਰਨ ਜਾਂਦੀ ਐ ਗਵਾਂਢੀਆਂ ਦੇ।
ਹਾਂ ਲੈ ਜੀ, ਮੈਂ ਤਾਂ ਹੁਣ ਟੀਕਾ ਲਵਾ ਕੇ ਆਈ ਹਾਂ, ਮੈਂ ਤਾਂ ਸਿਰ ਜਾ ਦੁਖੀ ਆਂਦਾ ਹੈਗਾ।
ਨਹੀਂ ਤੇ ਚੁਗਲੀਆਂ ਕਰਨ ਵਾਲੇ ਨੀ ਉਹ ਸਿਰ ਦੁਖਦਾ, ਉਹ ਜਦੋਂ ਆਏ ਕਹਿੰਦੀ ਹੁੰਦੀ ਐ ਜਾ ਕੇ ਕਿ ਵੇਖੀ ਸਾਡੇ ਵਾਲਾ ਵੱਡਾ ਤਾਂ ਕਹਿੰਦੀ ਕਿ ਉੱਥੇ ਤਾਸ਼ ਕੁੱਟੀ ਜਾਂਦਾ ਰਹਿੰਦਾ ਸਾਰਾ ਦਿਨ ਤੇ ਮੈਨੂੰ ਰੋਡਾ ਲੱਗ ਗਿਆ, ਕਹਿੰਦੀ ਰੋਟੀਆਂ ਨੂੰ।
ਕਿੱਥੇ ਤਾਂਸ ਕੋਲੇ ਮੈਨੂੰ ਕਿੱਥੇ ਜਾਣ ਦਿੰਦੀ ਆ? ਮੈਂ ਤਾਂ ਸਾਰੇ ਯਾਦ ਕਰਦੇ ਆ ਵੀ ਤੂੰ ਅੰਦਰ ਹੀ ਰਹਿਣ ਲੱਗ ਗਿਆ, ਬਾਹਰ ਹੀ ਨਹੀਂ ਨਿਕਲਦਾ।
ਮੈਨੂੰ ਤਾਂ ਗਵਾਂਢਣਾ ਅੱਗੇ ਕਹੀ ਜਾਂਦੀਆਂ ਸੀ ਕਿ ਤੇਰਾ ਜੇਠ ਤਾਂ ਬੜਾ ਹੀ ਲਿੱਸਾ ਹੋ ਗਿਆ ਕਿ ਛਿੰਦਰ ਬੰਨੀ ਜਾ ਕੇ ਤਾਂ ਮਰਨ ਵਾਲਾ ਹੋਇਆ ਪਿਆ, ਕਹਿੰਦੇ ਸੁੱਬੀ ਚ ਬੰਨਣ ਵਾਲਾ ਹੋਇਆ ਪਿਆ ਹੈਗਾ।
ਛਿੰਦਰ ਦਾ ਮੈਂ ਮੈਨੂੰ ਕੋ ਡਰਾ ਡਰਾ ਰੱਖਦੀ ਐ ਘੋਟਿਆਂ ਨਾਲ।
ਫਿਰ ਤੈਨੂੰ ਕਹੇ ਤੂੰ ਤੈਨੂੰ ਡਰਨ ਦੀ ਕੀ ਲੋੜ ਹੈ? ਤੇਰੀ ਝੋਟੇ ਦੇ ਸਿਰ ਵਰਗੀ ਚਾਰ ਕਿੱਲੇ ਜ਼ਮੀਨ ਹੈ, ਤੂੰ ਡਾਂਗ ਨਾ ਰਹਿ।
ਉਹ ਮੈਨੂੰ ਆਏ ਰਹਿੰਦਾ ਵੀ ਚੱਲ ਮੈਂ ਆਪਦੇ ਜਵਾਕਾਂ 'ਚ ਬੈਠਾ ਮੈਂ ਵੀ ਚੱਲ ਕਰ ਦੇਣਾ ਮਾੜਾ ਮੋਟਾ, ਮੈਨੂੰ ਰੋਟੀ ਥ- ਪੱਕੀ ਮਿਲ ਜਾਂਦੀ ਆ। ਰੋਟੀ ਪੱਕੀ ਮਿਲਦੀ ਵੀ ਬਹੁਤ ਔਖੀ ਆ ਖਾਣੀ।
ਖਾਣੀ ਫਿਰ ਮ- ਜਿਹਦਾ ਹੁਣ ਜ਼ਮੀਨ ਨਾ ਹੋਵੇ ਫਿਰ ਤਾਂ ਤੂੰ ਉਹ ਕਰੇ, ਜੇ ਤੇਰੇ ਕੋਲ ਜ਼ਮੀਨ ਹੈ ਤੂੰ ਤਾਂ ਡਾਂਗ ਨਾ ਖਾ ਵੀ ਭਾਈ ਮੈਂ ਤਾਂ ਜ਼ਮੀਨ ਨਹੀਂ, ਮੈਂ ਆਪਦਾ ਉੱਧਰ ਲੈ ਜਾਣਾ ਜ਼ਮੀਨ ਆਪਦੀ ਤੇ ਨਹੀਂ ਮੈਨੂੰ ਰੋਟੀ ਤੇ ਜੇ ਨਹੀਂ ਦਿੰਦੀ ਤਾਂ ਫਿਰ ਮੈਂ ਮੈਂ ਤਾਂ ਦੇਊ ਦੇਊ।
ਚੱਲ ਤੂੰ ਮੈਨੂੰ ਐ ਕਰ, ਚਾਹ ਦੀ ਕੁੱਟ ਫੜਾ, ਮੈਂ ਤਾਂ ਝੋਲਾ ਚੱਕ ਕੇ ਲਿਆਉਣਾ ਉਧਰੋਂ ਲੀੜਿਆਂ ਵਾਲਾ ਫਿਰ।
ਚੱਲ ਮੈਂ ਚਾਹ ਧਰਦੀ ਕਰ ਕਰਦੀ ਆ, ਬਣਾਉਣੀ ਚਾਹ।
ਬਸ ਆ ਮੈਨੂੰ ਪਾ ਕੇ ਫੜਾ ਦੇ, ਬਣੀ ਪਈ ਹੂੰ ਤੇਰੀ ਜਿਹੜੀ ਪਹਿਲਾਂ ਵਾਲੀ ਉਹੀ ਪਾ ਦੇ। ਆ ਫਿਰ ਮੇਰੇ ਆਏ ਤੇ ਜੇ ਮੈਂ ਝੋਲਾ ਚੱਕ ਲਿਆ ਉਦੋਂ ਕਰਦੀ ਸੌਂਫ ਸੂਫ ਵਾਲੀ ਚਾਹ।
ਲੈ ਫੜ ਗਰਮ ਹੈ।
ਗਰਮ ਹੈ?
ਆਹੋ।
ਚੱਲ ਵਧੀਆ।
ਤੈਨੂੰ ਕਹੇ ਤਾਂ ਵੀ ਹੁਣ ਬਸ ਸਮਾਨ ਚੱਕ ਲਿਆ ਆਪਦਾ ਤੇ ਇੱਧਰ ਹੀ ਰਹਿਣਾ ਤੂੰ।
ਮੈਨੂੰ ਵਧੀਆ ਤੂੰ ਚਾਹ ਚੂ ਬਣਾ ਕੇ ਦੇ ਦਿਆ ਕਰੀ, ਮੈਂ ਘਿਓ ਲਿਆਉਂਗਾ ਦੋ ਸਿਰ, ਮੈਨੂੰ ਰਲਾ ਦੀ ਪੰਜੀਰੀ।
ਮੈਂ ਤੈਨੂੰ ਕੋਈ ਨੀ, ਠੰਡ ਹੋ ਜਾਂਦੇ ਰਲਾ ਦੇਂਗੇ ਬਥੇਰੋ। ਸਾਨੂੰ ਸਮਾਂ ਜੇ ਇੱਧਰ ਹੋਵੇਗਾ ਮੈਂ ਤਾਂ ਬਈ ਨਾ ਭੋਰਾ ਫਿਕਰ ਨਹੀਂ ਸੀਗਾ ਤੇਰੇ ਸਿਰ ਤੇ, ਨਾ ਤਾਂ ਮੈਂ ਪੇਕੀ ਜਾ ਆਉਂਦੀ ਸੀਗੀ ਵੀ ਚੱਲ ਆਪੇ ਬਾਈ ਹੈਗਾ ਸਾਂਭ ਲੂਗਾ ਪਸ਼ੂ।
ਤੇ ਇੱਥੋਂ ਕਿਹੜਾ ਕਰਾਇਆ ਗਿਆ?
ਚੱਲ ਫਿਰ ਮੈਂ ਮੰਨਦੀ ਆਂ ਵੀ ਮੈਥੋਂ ਗਲਤੀ ਹੋ ਗਈ, ਹੁਣ ਸਾਂਭ ਲਿਆ ਕਰੀ। ਹੁਣ ਤੈਨੂੰ ਕੀ ਆਖੇਗਾ, ਤੂੰ ਆ ਜਾ ਇੱਧਰ ਹੁਣ ਉਹਨੂੰ ਆਪਦਾ ਲੀੜਾ ਕੱਪੜਾ ਚੱਕ ਲਿਆ ਜਾ ਕੇ।
ਹੁਣ ਤੂੰ ਕਿਹੜਾ ਮੈਨੂੰ ਹੀ ਸੱਦਣ ਗਈ ਸੀ ਬਹਾਨੇ ਨਾਲ ਹੀ।
ਤੇ ਹੋਰ ਬਹਾਨੇ ਨਾਲ ਸੱਦਣ ਗਈ ਸੀ, ਮੈਨੂੰ ਆਈ ਸੀਗਾ ਮੈਂ ਕਿਹਾ ਛਿੰਦਰ ਨੂੰ ਪਤਾ ਨਾ ਲੱਗ ਜੇ। ਮੈਂ ਕਿਹਾ ਫੇਰ ਛਿੰਦਰ ਆਖੂਗੀ ਵੀ ਉਹ ਤਾਂ ਕਰਤਾ, ਹੁਣ ਫੇਰ ਬਾਈ ਨੂੰ ਲੈਣ ਆ ਗਈ।
ਅੱਛਾ ਅੱਛਾ।
ਮੈਂ ਕਿਹਾ ਬਹਾਨੇ ਨਾਲ ਸੱਦ ਲਾ, ਮੈਂ ਤਾਂ ਕਿਤੇ ਨਹੀਂ ਜਾਣਾ, ਨਾ ਮੈਂ ਪੇਕੀ ਜਾਣਾ ਸੀ ਨਾ ਹੋ ਜਾਣਾ ਸੀ।
ਹਾਂ ਹਾਂ
ਮੈਂ ਕਿਹਾ ਬਹਾਨੇ ਨਾਲ ਬਾਈ ਨੂੰ ਤੇ ਮੈਂ ਆਖਿਆ, ਮੈਂ ਕਿਹਾ ਬਾਈ ਨੂੰ ਮੈਂ ਕਿਹਾ ਸੱਦ ਕੇ ਲਿਆਉਣੀ ਆ ਤੇ ਮੈਂ ਕਿਹਾ ਬਾਈ ਨੂੰ ਫੇਰ ਸਮਝਾਊ ਘਰੇ ਆਈ ਨੂੰ ਵੀ ਬਾਈ ਮੈਥੋਂ ਤਾਂ ਹੋ ਗਈ ਗਲਤੀ, ਉਹਦੇ ਤਾਂ ਮੇਰਾ ਬਲੱਡ ਬਾਹਲਾ ਵਧ ਗਿਆ।
ਹਾਂ, ਬਹਿ ਜਾ ਤੂੰ, ਬਹਿ ਕੇ ਗੱਲਾਂ ਕਰ ਲੈ ਮੇਰੇ ਨਾਲ, ਫੱਟੀ ਲੈ ਲਾ। ਮੇਰਾ ਤਾਂ ਨਾ ਜੀ ਜੀ ਨਹੀਂ ਲੱਗਦਾ ਤੇਰੇ ਬਿਨਾਂ ਮੇਰਾ ਤਾਂ।
ਫਿਰ ਜੀ ਕਿਥੋਂ ਲੱਗੇ, ਚੱਲ ਦੂਸਰੇ ਕੋ ਕੁਛ ਤੂੰ ਕਹਿ ਦੇਣਾ, ਕੁਛ ਮੈਂ ਕਹਿ ਦਿੰਦੀ ਆ, ਉਹ ਜਿਹੀ ਕਮਲੀ ਮੈਂ ਆ ਤੇਰੇ ਵਰਗੀ।
ਹਾਂ ਹਾਂ, ਆਪਾਂ ਦੋਨੇ ਗੱਲਾਂ ਬਾਤਾਂ ਕਰਨ ਲੱਗਦੇ ਸੀ।
ਹਾਂ, ਇੱਕੋ ਜਿਹੇ ਆਪਾਂ ਤਾਂ ਚੱਲ ਦੋਨੇ। ਉਹ ਛਿੰਦਰ ਉਹ ਹੈ ਦਿਲ ਦੀ ਖੋਟੀ ਆ, ਉਹ ਮੇਰੇ ਦਿਲ 'ਚ ਹੈ ਨਹੀਂ ਕੁਛ।
ਹਾਂ, ਉਹ ਉਹ ਤਾਂ ਮੇਰੇ ਕੋਲ ਹੀ ਨਹੀਂ ਖੜਦੀ, ਗੱਲ ਹੀ ਨਹੀਂ ਕਰਦੀ, ਸਿੱਟ ਕੇ ਰੋਟੀਆਂ ਹੀ ਵਗ ਜਾਂਦੀ ਐ, ਥਾਲ ਸਿੱਟਦੀ ਐ ਵਗ ਜਾਂਦੀ ਐ।
ਹਾਂ ਫਿਰ ਉਹ ਦਿਲ ਦੀ ਖੋਟੀ ਹੈ। ਹਾਂ, ਬਾਈ ਜਾਂਦੀ ਕਿ ਮੈਂ ਕੁੱਤਿਆਂ ਨੇ ਖਾਣੀਆਂ, ਬੰਦਿਆਂ ਨੇ ਖਾਣੀਆਂ।
ਹਾਂ, ਚਲਾ ਕੇ ਮਾਰਦੀ ਐ।
ਹਾਂ, ਮਾਰਦੀ ਹੈ।
ਤੂੰ ਹੁਣ ਮੈਨੂੰ ਸਾਰਾ ਦਿਨ ਕੋਲੇ ਬੈਠੀ ਖਵਾਉਂਦੀ ਪਿਆਉਂਦੀ ਸੀ।
ਤੇ ਹੋਰ ਰੋਟੀ ਮੈਂ ਤਾਂ ਆਪਦੇ ਬੰਦੇ ਨੂੰ ਤੈਨੂੰ ਸਮਝਦੀ ਆ ਵੀ ਚੱਲ ਭਾਈ ਜਿਹੇ ਜਿਹੀ ਉਹਨੂੰ ਰੋਟੀ, ਮੈਂ ਤਾਂ ਕੋਈ ਫਰਕ ਰੱਖਿਆ ਨਹੀਂ ਤੁਹਾਡੇ ਦੋਨੇ ਭਰਾਵਾਂ 'ਚ, ਉਹ ਤੈਨੂੰ ਵੀ ਚੰਗਾ ਤੇ ਔਖਾ ਹੀ ਖਵਾਉਂਦੇ ਆ ਰੋਟੀ ਟੁੱਕ ਨਾਲ ਦਾ।
ਹਾਂ, ਮੈਂ ਤਾਂ ਤੈਨੂੰ ਯਾਦ ਕਰ ਕਰ ਹੀ ਰੋਈ ਜਾਂਦਾ ਸਾਰਾ ਦਿਨ।
ਚੱਲ ਕੋਈ ਨਾ, ਫਿਰ ਤੂੰ ਇੱਧਰ ਹੀ ਆ ਜਾ ਬਹਾਨੇ ਨਾਲ, ਆਪਦਾ ਲੀੜਾ ਕੱਪੜਾ ਚੱਕ ਲਿਆ, ਛਿੰਦਰ ਨੂੰ ਕਹਦੇ ਵੀ ਮੈਂ ਮੈਂ ਤਾਂ ਹੁਣ ਗਰਾਂ ਜਾ ਕੇ ਆਉਣਾ ਜਾਂ ਕੁੜੀ ਕੋਲੇ ਜਾ ਕੇ ਆਉਣਾ, ਦੋ ਦਿਨ ਆਏ ਬਹਾਨਾ ਲਾ ਕੇ ਆ ਜੀ।
ਨਾ ਮੈਨੂੰ ਕੀ ਡਰ ਮਾਰਿਆ, ਮੈਂ ਕਹਿ ਦੂੰ ਮੈਂ ਤਾਂ ਉੱਧਰ ਜਾਊਂਗਾ।
ਚੱਲ ਫਿਰ ਤੂੰ ਕਹਿ ਦੀ, ਜੇ ਨਾ ਆਇਆ ਫਿਰ ਵੇਖਦੀ ਮੈਂ ਵੀ।
ਆਹੋ, ਮੈਂ ਚੰਗਾ, ਮੈਂ ਉਹਦਾ ਝੋਲਾ ਝੂਲਾ ਲਿਆਉਣੀ ਆ।
ਆ ਜੀ ਕਿਤੇ ਉਹ ਗੱਲ ਨਾ ਹੋਵੇ ਨਾ ਆਵੇ, ਮੈਂ ਇੱਥੇ ਡਿੱਕੀ ਜਾਵਾਂ, ਜਵਾਕ ਆਖਣ ਤਾਂ ਆਇਆ ਆਇਆ ਤਾਂ ਹੈ ਨਹੀਂ, ਕਹਿੰਦਾ ਸੀ ਆਊਂਗਾ।
ਮੈਂ ਨਾ ਨੀਲਾ ਕੱਪੜਾ ਜਿਹਾ ਖਾਸਾ ਭਾਰੀ ਆ ਤੇ ਤੂੰ ਮੈਂ ਨਾ ਚਕਾ ਲਈ, ਮਗਰੋਂ ਆ ਜੀ ਤੂੰ।
ਚੱਲ ਕੋਈ ਨਾ, ਮੈਂ ਆਉਣੀ ਆ ਫਿਰ ਥੋੜੇ ਚਿਰ ਵਾਸਤੇ, ਤੂੰ ਜਾ ਫਿਰ।
ਮੈਂ ਉਹਦੇ ਇਕੱਠੇ ਕਰਕੇ ਬੈਗ ਬੂਗ ਚ ਪਾਉਣਾ।
ਆਹ ਤੂੰ ਬੈਗ ਚ ਪਾ ਕੇ ਵੇਖ, ਫਿਰ ਮੈਂ ਆਉਣੀ ਆ।
ਚੰਗਾ ਚੰਗਾ।
ਹਾਂ।
ਉਸ ਤੇ ਹੁਣ ਮੈਂ ਨਾ ਉੱਧਰ ਜਾਊਂਗਾ, ਤੇ ਮੈਂ ਨਹੀਂ ਰਹਿੰਦਾ ਛਿੰਦਰ ਕੰਨੀ। ਛਿੰਦਰ ਤਾਂ ਬਹੁਤ ਭੈੜੀ ਬੁੜੀ ਆ, ਇਹਦੇ ਨਾਲ ਤਾਂ ਮੈਂ ਬਹੁਤ ਔਖੇ ਕੱਟਿਆ ਦੋ ਸਾਲ। ਤੇ ਮੈਨੂੰ ਆਖੂ ਸੁੰਬਰ, ਭਾਂਡੇ ਮਾਂਜ, ਮੇਰੇ ਕੋਲ ਚਾਰ ਕਿੱਲੇ ਜ਼ਮੀਨ ਦੇ ਆ, ਮੈਂ ਕਿਉਂ ਤਾਂ ਤੇਰਾ ਸੁੰਬਰਾ, ਕਿਉਂ ਭਾਂਡੇ ਮਾਂਜਾਂ? ਆਹ ਪਹਿਲਾਂ ਝਾੜੂ ਸਰਾਣੇ ਨਹੀਂ, ਕਹਿੰਦੀ ਝਾੜੂਆਂ ਨਾ ਕੁੱਟੂ ਜੇ ਨਾ ਸੁੰਬਰਿਆ। ਮੈਨੂੰ ਨਾ ਬਾਹਰ ਨਿਕਲਣ ਦਿੰਦੀ ਐ ਜਮਾ। ਮੈਨੂੰ ਤਾਂ ਕਹਿ ਦਿੰਦੀ ਅੰਦਰੇ ਅੰਦਰ ਰਹਿ, ਮੇਰਾ ਕੰਮ ਕਰ। ਮੈਂ ਤਾਂ ਮਾਰਤਾ ਇਹਨੇ ਅੰਦਰੇ ਅੰਦਰ। ਤੇ ਏਡੀ ਭੈੜੀ ਬੁੜੀ ਨਾਲ ਬਹੁਤ ਔਖਾ ਵੀ ਕੱਢਣਾ। ਉਹ ਤਾਂ ਮੇਰਾ ਬਾਈ ਆ ਜਿਹੜਾ ਕੱਟੀ ਜਾਂਦਾ ਵਿਚਾਰਾ, ਮੈਥੋਂ ਨਹੀਂ ਕੱਟਿਆ ਜਾਂਦਾ ਇਹਦੇ ਨਾਲ। ਮੈਂ ਤਾਂ ਉਹਦੇ ਕੋਲ ਜਾਣਾ, ਵਿਚਾਰੀ ਉਹ ਨਰਮ ਬੁੜੀ ਆ, ਸਾਰਾ ਦਿਨ ਚਾਹ ਪਾਣੀ ਪਿਆਉਂਦੀ ਆ। ਚੱਲ ਮੈਂ ਜਾਣਾ ਆ, ਮੈਂ ਉੱਧਰ ਜਾਣਾ ਗਾ, ਉਹ ਉੱਪਰ ਅੰਦਰ ਬਿੰਦਰ ਕੰਨੀ।
ਕਿੱਧਰ ਮੂੰਹ ਚੱਕਿਆ? ਕਿੱਧਰ ਆ? ਤੇ ਹੁਣ ਬੰਦਾ ਠੰਡਾ ਕੀ ਲੱਗਦੀ ਐ?
ਹੋਰ ਵਿਚਾਰੀ ਨਰਮ ਬੁੜੀ ਆ।
ਤੇ ਇੱਧਰ ਕੀ ਸਾਗ ਕਰਨ ਆਇਆ ਸੀ ਨਰਮ ਸੀ?
ਓਹੋ, ਤੂੰ ਨਾ ਮੈਨੂੰ ਪੁੱਠਾ ਸਿੱਧਾ ਬੋਲ, ਤੂੰ ਮੈਥੋਂ ਸਾਰਾ ਕੰਮ ਕਰਾਉਣੀ ਆ।
ਤੇ ਕੰਮ ਕਰਾਵਾਂ ਨਾ ਖਾਂਦਾ ਨਹੀਂ।
ਫਿਰ ਖਾਣਾ ਤਾਂ ਮੈਂ ਹੈਗਾ ਹੀ ਆ।
ਤੇ ਫਿਰ ਕੰਮ ਕਰਨਾ ਟੁੱਟਿਆ ਤੇਰੇ।
ਉਹ ਮੈਂ ਕੀ ਕਰਾਂ ਤੇਰੇ ਝਾੜੂ ਨੂੰ ਨੇ ਭਾਂਡਿਆਂ ਨੂੰ?
ਝਾੜੂ ਤਾਂ ਮਾਰਨਾ ਪਊ ਜੇ ਕੰਮ ਰੋਟੀ ਖਾਣੀ ਐ।
ਲੈ ਰੋਟੀ ਖਾਣੇ ਝਾੜੂ ਮਾਰ ਮਾਰ ਮੈਂ ਤਾਂ ਥੱਕ ਗਿਆ, ਮੈਂ ਤਾਂ ਗੋਡੇ ਦੁਖਣ ਲੱਗ ਗਏ ਤੇਰੇ ਝਾੜੂ ਨਾਲ।
ਜਾ ਕਰਕੇ ਇੱਥੇ ਬਹਿ ਜਾ, ਫਿਰ ਆਖੇਗਾ ਦੱਸਿਆ ਨੀ ਮੇਰੇ ਕੋਲ ਝਾੜੂ ਮੈਂ ਤੈਨੂੰ ਮਾਰੂ।
ਓਹੋ, ਤੂੰ ਮੈਨੂੰ ਅੱਗੇ ਬਹੁਤ ਕੁੱਟਦੀ ਐ, ਮੈਥੋਂ ਨੀ ਤੇਥੋਂ ਤੇਰੇ ਝਾੜੂ ਖਾਦੇ ਜਾਂਦੇ। ਤੂੰ ਛਿੰਦਰੇ ਮੈਨੂੰ ਵਗ ਜਾਣ ਦੇ ਉਧਰ।
ਮੈਂ ਜਾ ਨਹੀਂ ਹੁੰਦੀ। ਉਹ ਤਾਂ ਉਦੋਂ ਉਦੋਂ ਸਾਡੇ ਘਰੇ ਕਿਉਂ ਆਇਆ ਸੀਗਾ? ਕਦੇ ਉੱਧਰ ਕਦੇ ਉੱਧਰ।
ਓਏ ਉਹਦਾ ਉਹਦਾ ਬਲੱਡ ਵਧ ਗਿਆ ਸੀ ਕਹਿੰਦੀ ਮੇਰਾ, ਮੈਥੋਂ ਗਲਤੀ ਹੋ ਗਈ, ਉਹ ਗਲਤੀ ਮੰਨੀ ਜਾਂਦੀ ਐ।
ਤੇ ਫਿਰ ਤੂੰ ਦਵਾਈ ਦਵਾ ਲੈ ਜੇ ਬਲੱਡ ਵਾਲਾ ਚੱਕ ਕੇ ਝੋਲਾ ਉਹ ਇੱਧਰ ਕਰਕੇ ਹੁਣ ਉੱਧਰ ਮੂੰਹ ਚੱਕ ਲਿਆ।
ਓਏ ਉਦੋਂ ਮੈਨੂੰ ਉਹਨੇ ਧੱਕੇ ਮਾਰ ਮਾਰ ਕਰਤਾ ਸੀ।
ਤੇ ਫਿਰ ਹੁਣ ਕਿਹੜੇ ਤੈਨੂੰ ਖੰਡ ਪਾਊਗੀ?
ਉਹ ਕੋਈ ਨਹੀਂ, ਮੈਂ ਹੁਣ ਤੇਰੇ ਘਰੇ ਨਹੀਂ ਆਉਂਦਾ ਮੁੜ ਕੇ।
ਮੈਂ ਤਾਂ ਲੱਤਾਂ ਵੜ ਦੂੰ।
ਤੂੰ ਹੁਣ ਜਾਣ ਨਹੀਂ ਦਿੰਦੀ ਮੈਨੂੰ।
ਹਾਂ, ਜਮਾਂ ਨੀ ਜਾਣ ਦਿੰਦੀ।
ਤੂੰ ਰਹਿਣ ਦੇ, ਮੈਨੂੰ ਵਗ ਜਾਣ ਦੇ, ਸਾਲ ਸੀ ਮਹੀਨੇ ਲਾ ਲਾਂ ਦੇ ਉਧਰ।
ਖੜ ਜਾ।
ਉਹ ਬਸ, ਤੂੰ ਮੇਰੇ ਮਾਰੀ ਨਾ, ਮਾਰੀ ਨਾ ਮੇਰੇ ਮੈਨੂੰ।
ਤੂੰ ਚੱਲ ਚੱਲ ਤੁਰ।
ਮੈਂ ਚੱਲ ਨਹੀਂ ਜਾਂਦਾ, ਮੈਂ ਬੈਠਾਂਗਾ।
ਹਾਂ, ਤੁਰ ਕੇ ਦਿਖਾ ਮੈਨੂੰ।
ਕੀ ਗੱਲ, ਤੂੰ ਮੈਨੂੰ ਕਿਉਂ ਨਹੀਂ ਆਣ ਦਿੰਦੀ? ਮੇਰੇ ਜਾਇਦਾਦ ਤਾਂ ਮੇਰੇ ਕੋਲੇ, ਮੈਂ ਜਾ ਸਕਦਾ ਕਿਤੇ ਵੀ ਵਗ ਜਾਵਾਂ।
ਜਾਇਦਾਦ ਤੇਰਾ ਅਸੀਂ ਠੇਕਾ ਹਿੱਸਾ ਅਸੀਂ ਫੜਦੇ ਹਾਂ, ਹੁਣ ਵੀ ਗਾਹਾਂ ਨੂੰ ਅਸੀਂ ਫੜਾਂਗੇ, ਜਮਾਂ ਨਹੀਂ ਜਾਣ ਦਿੰਦੇ। ਆਪਦੇ ਨਾਂ ਕਰਾਵਾਂਗੇ ਜਵਾਕਾਂ ਦੇ ਆਪਦਿਆਂ ਦੇ।
ਉਹ ਤੂੰ ਤਾਂ ਮੈਨੂੰ ਦਸ ਰੁਪਏ ਦੀਆਂ ਗੋਲੀਆਂ ਵੀ ਨਹੀਂ ਲਿਆ ਕੇ ਦਿੰਦੀ।
ਗੋਲੀਆਂ ਤੇਰੇ ਸੂਲ ਹੋਇਆ ਹੈ।
ਮੇਰੇ ਗੋਡੇ ਦੁਖਦੇ ਰਹਿੰਦੇ ਆ।
ਦੁਖੀ ਜਾਣਾ, ਸਰਕਾਰੀ ਹਸਪਤਾਲਾਂ 'ਚ ਭਗਵੰਤ ਮਾਨ ਨੇ ਖੋਲੇ ਹਸਪਤਾਲ, ਉੱਥੋਂ ਲੈ ਜਾ ਕੇ ਦਵਾਈ।
ਮੈਂ ਤਾਂ ਜਪਕਦਾ ਰਹਿਣਾ ਹੱਥ ਦਾ ਹੀ ਪਰਚੀ ਤੇ ਬਾਰੀ ਨਹੀਂ ਮਿਲਦੀ।
ਬਾਰੀ ਤੂੰ ਘੜੇ ਕਿਹੜੇ ਕਸੀਦਾ ਕੱਢਣਾ, ਸੁਨੇਹਾ ਵਗ ਜਾ ਕਰ।
ਆ ਇਹਨੂੰ ਤੂੰ ਕਹਿੰਦਾ ਨਹੀਂ ਕਿੱਥੇ ਗਿਆ ਸੀਗਾ, ਨੀਰਾ ਪਾਉਣਾ ਕਿ ਪਸ਼ੂਆਂ ਨੂੰ ਕਵੇਲਾ ਹੋ ਗਿਆ।
ਨੀਰਾ ਢੇਰੇ ਉੱਠ ਕੇ ਪਾਇਆ ਕਰ।
ਨੇਰੇ ਉੱਠ ਕੇ ਪਾਇਆ ਕਰ।
ਫੇਰ ਜਾਇਆ ਕਰ ਕੰਮ ਕਰਕੇ।
ਮੈਂ ਉਹ ਦੱਸ ਮੈਨੂੰ ਕੀ ਤੂੰ ਪੀਪਾ ਪੰਜੀਰੀ ਦਾ ਲਾ ਕੇ ਰੱਖਿਆ?
ਪੰਜੀਰੀ ਤਾਂ ਕਾ- ਦੂਜਿਆਂ ਨੂੰ ਨਹੀਂ ਮਿਲਦੀ ਤੈਨੂੰ ਤਾਂ ਪੰਜੀਰੀ ਕਾਹਨੂੰ, ਕਿਤੇ ਹੋਰ ਨਾ ਕੋਈ। ਮੇਰੇ ਕੋਲ ਤਾਂ ਆਹ ਪਿਆ ਘੋਟਣਾ, ਇਹੀ ਜੀ ਕਮਾਊ ਪੰਜੀਰੀ, ਅਗਲੀ ਵੀ ਖਾਧੀ ਪੀਤੀ ਬਾਹਰ ਆਊ।
ਨੀ ਕੀ ਰੌਲਾ ਜਿਹਾ ਪਾ ਰੱਖਿਆ ਹੈ?
ਚੱਲ ਕੋਈ ਨਹੀਂ। ਆ ਕੁਛ ਨਹੀਂ ਯਾਰ, ਤੂੰ ਕੀ ਲੈਣ ਆ ਗਈ ਇੱਥੇ?
ਤੇ ਮੈਂ ਆਖਿਆ ਬਾਈ ਆਇਆ ਨੀਗਾ।
ਧਾਰ ਕਢਾਉਣੀ ਆ ਬਾਈ ਤੋਂ।
ਤੇ ਧਾਰ ਨਿਕਲਣ, ਤੂੰ ਧਾਰ ਕਢਾਉਣੀ ਐ, ਤੂੰ ਰੱਖੀ ਬੈਠੀ ਐ।
ਸਾਡੇ ਘਰ ਤਾਂ ਕਿੱਦੇ ਦਾ ਹੀ ਆਇਆ।
ਕਿੱਦੇ ਨੇ ਫਿਰ ਮੈਂ ਉਦੋਂ ਬੈਠੀ ਨਾਲ ਨਹੀਂ ਬੋਲਿਆ ਗਿਆ ਮੈਂ ਤੂੰ ਗੁੱਸੇ 'ਚ।
ਬੋਲਿਆਗਾ ਤਾਂ ਇੱਥੇ ਗੁੱਸੇ 'ਚ, ਹੁਣ ਤੀਜੇ ਦਿਨ ਆਈ ਸਾਡੇ ਘਰੇ।
ਤੇ ਆਉਣਾ ਨਹੀਂ?
ਜਾਣਦੀ ਆ ਨਾ ਤੈਨੂੰ, ਨਾਲ ਤੇਰੇ ਬਾਈ ਦੋਨੇ ਰੇਲ ਬਣਾ ਦੂੰ।
ਰੇੜ ਨੂੰ ਅਸੀਂ ਥੋੜੇ ਕੀ ਲੈਣਾ ਆਉਣਾ ਗਾ, ਮੈਂ ਤਾਂ ਲੈ ਕੇ ਜਾਊਂ ਬਾਊ ਬਾ- ਬਾਈ ਨੂੰ ਉੱਧਰ ਆਪਦੇ ਘਰੇ।
ਵੱਡੀ ਬਾਈ ਦੀ ਹੇਜਲੀ।
ਤੂੰ ਇੱਧਰ ਬਹਿ ਜਾ ਬਿੰਦਰੇ, ਕੋਈ ਨਹੀਂ, ਚੱਲਦੇ ਆ ਆਪਾਂ। ਇੱਧਰ ਬਹਿ ਜਾ, ਇੱਥੇ ਬਹਿ ਜਾ ਮੇਰੇ ਕੋਲੇ, ਇੱਥੇ ਬਹਿ ਜਾ ਮੇਰੇ
ਆ ਬਹਿ ਜਾ ਬਿੰਦਰੇ, ਇਹਦੇ ਕੋਲੇ ਬਹਿ ਜਾ, ਮੈਂ ਤਾਂ ਢੂਈ ਨਹੀਂ ਮਾਰਦੀ ਬੈਠਣ ਦੀ।
ਬਾਈ ਚੱਲ ਕੋਈ ਨੀ, ਬੈਠਣ ਨੂੰ ਤਾਂ ਕੋਈ ਨੀ, ਮੈਂ ਲੀੜੇ ਫੜਾ ਤੇਰੇ ਲਿਆ, ਮੈਂ ਲੈ ਕੇ ਚੱਲਦੀ।
ਕੋਲੇ। ਕੋਈ ਤੇ ਬਹਿ ਜਾ ਇੱਥੇ, ਮੈਂ ਫੜਾ ਦੂੰਗਾ ਲੀੜੇ ਇਹਨੂੰ ਮਾੜਾ ਮੋਟਾ।
ਨਹੀਂ ਮੈਂ ਆਏ ਇਹ ਮੇਰਾ ਕੀ ਕਰ ਦੂਗੀ?
ਉਹ ਬਹਿ ਜਾ ਜਾ
ਬੈਠਣ ਮੈਂ ਬੈਠ ਬੈਠਣ ਨਹੀਂ ਆਈ ਮੈਂ, ਤੂੰ ਚੱਲ ਆ ਜਾ। ਮੈਂ ਮੈਂ ਨੀਰਾ ਪਾਉਣਾ ਪਸ਼ੂਆਂ ਨੂੰ।
ਥੱਲੇ ਬਹਿ ਜਾ ਤੂੰ। ਉਹ ਮੈਨੂੰ ਬਹਿ ਜਾਂਦੇ, ਤੂੰ ਐ ਨਾ ਕਰ ਸਿੰਦਰੇ ਬਿੰਦਰ ਨਾਲ।
ਉਹ ਇਹੀ ਹੈ ਜਿਹੜੀ ਤੇਰੇ ਬਰੋਬਰ ਹੰਨੇ ਚੜ ਕੇ ਬੈਠੀ ਹੈ। ਮੇਰੇ ਕੋਲ ਤਾਂ ਘੋਟਾ ਹੈ, ਘੋਟਾ।
ਉਹ ਕੋਈ ਨਹੀਂ, ਨਰਮ ਹੈ ਬੁੜੀ ਵਿਚਾਰੀ।
ਹਾਂ।
ਨਹੀਂ, ਮੇਰਾ ਜੀ ਨੀ ਲੱਗਦਾ ਮੇਰੇ ਘਰ ਬਿਨਾ।
ਤੇ ਇੱਥੇ ਕੀ ਕਰਨ ਆਇਆ ਸੀ?
ਸਾਡੇ ਜਵਾਕ ਭੈਣੇ, ਤੇਰੇ ਜਵਾਕ ਤਾਂ ਢੂਈ ਨਹੀਂ ਮਾਰਦੇ, ਸਾਡੇ ਜਵਾਕ ਤਾਂ ਬਾਪੂ ਬਾਪੂ ਕਰਦੇ ਐ।
ਹਾਂ।
ਭੈਣੇ ਮੇਰੇ ਨੀ, ਮੈਂ ਮੇਰੇ ਤਾਂ ਬਾਪੂ ਆਖਣ ਵਾਲੇ ਨੂੰ ਬਾਪੂ ਕਹਿੰਦੇ ਆ, ਅਸੀਂ ਨੀ ਕਿਸੇ ਨੂੰ ਛੜੇ ਮਲੰਗਾਂ ਨੂੰ ਬਾਪੂ ਆਖਦੇ।
ਨਾ ਦੇਖਾ
ਕੋਈ ਨੀ, ਕਿਉਂ ਸਹੁਰੇ ਦਾ ਸਹੁਰੇ ਦਾ ਜਾਇਆ ਹੈਗਾ
ਤੇਰੇ ਕਰੀ ਜਾਣ ਬਾਪੂ।
ਨਹੀਂ, ਉਹ ਉਹ ਜਦੋਂ ਮੇਰੀ ਜ਼ਮੀਨ ਖਾਣੀ ਹੈ।
ਬਾਪੂ। ਆਖੇ ਤਾਂ ਨੀ ਕੋਈ ਉਹ ਹੁੰਦਾ ਕਿ ਨਾ ਤਾਂ ਲਾਹੇ ਤੋਂ ਲਹੇ ਨਾ ਧੋਤੇ ਤੋਂ ਧੋਤਾ ਜਾਵੇ।
ਸਾਡੇ ਤਾਂ ਜਵਾਕਾਂ ਦਾ ਬਾਪੂ ਹੈਗਾ, ਉਹੀ ਰਹੂਗਾ।
ਜੇਠ ਤਾਂ ਜੇਠ ਹੀ ਰਹੂਗਾ, ਜੇਠ ਤਾਂ ਜੇਠ ਹੀ ਰਹੂਗਾ ਭੈਣੇ।
ਹਾਂ। ਤੂੰ ਭੈਣੇ ਜੇਠ ਬਣਾ ਲਾ, ਮੇਰੇ ਵਾਂਗੂ ਕੁਛ ਬਣਾ ਲਾ, ਮੈਂ ਤਾਂ ਕੋਈ ਡਿੱਕਾ ਨਹੀਂ।
ਕੁਛ ਕਿਵੇਂ ਬਣਾ ਲਾ? ਤੂੰ ਬਣਾ ਲੈ ਕੁਛ, ਮੈਂ ਕਿਉਂ ਬਣਾ ਲਾ?
ਹਾਂ, ਤੁਹਾਡੇ ਜਵਾਕਾਂ ਦਾ ਤੁਹਾਡੇ ਜਵਾਕਾਂ ਦਾ ਬਾਪੂ ਵਾਸਤੇ ਨਾ ਬਣਾ ਕੇ ਨਾ ਕਰਗੇ।
ਜਿਹੜਾ ਕੁਛ ਤੇਰਾ ਲੱਗਦਾ ਉਹੀ ਕੁਛ ਮੇਰਾ ਲੱਗਦਾ। ਨਾ ਨਾ, ਅਸੀਂ ਤਾਂ ਵੱਡੇ ਨੂੰ ਤਾਂ ਹਰੇਕ ਹੀ ਕਹਿੰਦਾ ਪਿਓ ਵਰਗਾ ਮੇਰੇ ਤਾਂ ਵਿਚਾਰਾ, ਮੇਰੇ ਤਾਂ
ਨਿਕਲ ਮੇਰੇ ਘਰੋਂ, ਨਿਕਲ।
ਮੈਂ ਮੈਂ ਨਾ ਜ਼ਮੀਨ ਦੇ ਠੇਕਾ ਜਿਹੜਾ ਲਿੱਤਾ ਚਾਰ ਕਿੱਲਿਆਂ ਦਾ।
ਪਿਓਾਂ ਦੇ ਬਰਾਬਰ ਹੈ।
ਠੇਕਾ ਕੋਈ ਨੀ, ਦੇ ਦਿਆਂਗੇ, ਮੁੰਡੇ ਆ ਜਾਣਗੇ, ਉਹਨਾਂ ਨਾਲ ਕਰੀ ਗੱਲ। ਮੈਂ ਤੈਨੂੰ ਠੇਕਾ ਕਾਹਨੂੰ ਕਿ ਤੈਨੂੰ ਹੋਰ ਨਾ ਕੁਛ ਦੇ ਦਿਆਂ।
ਤੇ ਫਿਰ ਤੂੰ ਘੋਟਾ ਵੀ ਕਿਵੇਂ ਚੱਕ ਸਕਦੀ ਹੈ?
ਹਾਂ।
ਘੋਟਾ ਮੈਂ ਚੱਕ ਸਕਦੀ ਹਾਂ, ਨਿਕਲ ਮੇਰੇ ਘਰੋਂ।
ਕਿਵੇਂ ਚੱਕ ਸਕਦੀ ਹੈ ਤੂੰ? ਚਾਰ ਕਿੱਲਿਆਂ ਦਾ ਠੇਕਾ ਖਾਨੀ ਅਗਲੇ ਦਾ, ਤੂੰ ਕਿਵੇਂ?
ਠੇਕਾ ਕੋਈ ਨੀ, ਮੁੰਡਿਆਂ ਨਾਲ ਹਿਸਾਬ ਕਰ ਲਈ, ਜਿਵੇਂ ਮੁੰਡੇ ਕਰਨਗੇ ਉਵੇਂ ਕੋਈ ਠੇਕਾ ਲਈ ਤੂੰ।
ਨਾ ਜੇ ਮੈਂ ਤੈਨੂੰ ਦੱਸਤਾ ਵੀ ਭੈਣੇ, ਨਾ ਤਾਂ ਇਹ ਘੋਟੇ ਅੱਜ ਖਾਵੇ ਨਾ ਖਾਵੇ ਸਵੇਰੇ, ਕਿਉਂ ਕਾਸ ਤੋਂ ਘੋਟੇ ਖਾਊ ਇਹ?
ਨੀ ਭੈਣੇ ਤੂੰ ਲੈ ਜਾ ਪੰਜੀਰੀ ਲਾ ਦੇ, ਸਾਡੇ ਵਾਂਗੂ ਦੇਖ ਕਰ ਕਰ ਖਵਾ, ਜਿਹੜਾ ਕੁਛ ਮਰਜ਼ੀ ਕਰੀਆ।
ਉਹ ਤਾਂ ਹੁਣ ਜਦੋਂ ਅਗਲਾ ਜਾਇਦਾਦ ਤੇ ਉੜ ਕੇ ਖਾਊਗਾ ਰੋਟੀ ਤਾਂ।
ਸਾਡੇ ਤਾਂ ਕੱਲੀਆਂ ਸਾਡੇ ਤਾਂ ਕੱਲੀਆਂ ਰੋਟੀਆਂ ਹੈ, ਖਾਣੀਆਂ ਖਾਲੇ, ਨਹੀਂ ਖਾਣੀਆਂ ਨਾ ਖਾਲੇ। ਮੇਰੇ ਕੋਲ ਤਾਂ ਆਹ ਹੈ ਡੰਡਾ ਆਪਰੇਟਰ।
ਤੇ ਨਾ ਇਹਦੇ ਨਾਲ ਰੋਟੀ ਅਗਲਾ ਕਿਵੇਂ ਖਾ ਲੂ?
ਮੈਂ ਤਾਂ ਇਸੇ ਨਾਲ ਖਵਾਊਂ, ਇਸੇ ਨਾਲ।
ਫਿਰ ਅਗਲਾ ਅਗਲਾ ਆਪਦੀ ਜਾਇਦਾਦ ਲੈ ਕੇ ਜਾਊਗਾ।
ਉਹ ਮੈਂ ਤਾਂ ਉਹਦੀ ਭੈਣ ਕੋਲੇ ਜਾਣਾ, ਮੈਂ ਤਾਂ ਉਹਦੀ ਭੈਣ ਕੋਲੇ ਜਾਣਾ, ਮੈਂ ਤਾਂ ਦੋਨਾਂ ਕੋਲੇ ਨਹੀਂ ਰਹਿੰਦਾ।
ਜਾ ਭੱਜ ਜਾ, ਜਾ ਭੱਜ ਜਾ, ਚੱਲ
ਹਾਂ।
ਭੈਣ ਕੋਲੇ ਕਿਉਂ ਜਾਣਾ ਹੈ?
ਚੱਲ ਨਿਕਲ ਨਿਕਲ ਨਿਕਲ
ਲੈ ਫੜਾ ਝੋਲਾ।
ਉਹ ਮੈਂ ਭੈਣ ਕੋਲੇ
ਨਿਕਲ ਭੈਣ ਕੋਲੇ।
ਮੈਂ ਕਿਹਾ ਨਹੀਂ, ਅ- ਅ- ਸਾਡੇ ਬੰਨੀ ਰਹਿ, ਅਸੀਂ ਦੇ
ਜਾਊਂ। ਲੈ।
ਜਾ ਵਗ ਜਾ, ਜਾ ਵਗ ਜਾ।
ਰੋਟੀ, ਅਸੀਂ ਦੇਵਾਂਗੇ।
ਚੱਲ ਬਿੰਦਰੇ,
ਦਫਾ ਹੋ।
ਆ ਜਾ, ਅਸੀਂ ਦੇਵਾਂਗੇ ਰੋਟੀ।
ਤੇਰੇ ਨਾਲ ਹੀ ਚੱਲੂ ਮੈਂ ਤਾਂ।